ਇਹ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਨਸ਼ੇ ਵਿਰੋਧ ਮੈਮ ਚਲਾਈ ਗਈ ਹੈ ਇਹਦੇ ਵਿੱਚ ਕੱਲ ਥਾਣਾ ਸਿਟੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਜਿਹੜੇ ਐਸਆਈ ਮੰਗਲ ਸਿੰਘ ਨੇ ਇਹ ਕੱਲ ਸਮੀਤ ਪੁਲਿਸ ਪਾਰਟੀ ਜਿਹੜਾ ਥੱਲੇ ਕੇ ਮੌਜੂਦ ਸੀ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਤਿੰਨ ਆਜ਼ਮੀ ਜਿਹਦੇ ਵਿੱਚ ਇੱਕ ਜਸ਼ਨਦੀਪ ਸਿੰਘ ਪੁੱਤਰ ਭਗਵੰਤ ਸਿੰਘ ਦੂਸਰਾ 인ਦਰਜੀਤ ਸਿੰਘ ਪੁੱਤਰ ਦਲਬਾਖ ਸਿੰਘ ਤੇ ਤੀਸਰਾ 인ਦਰਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਇਹ ਤਿੰਨੇ ਵਾਸੀਆਂ ਚੋਲਾ ਸਾਹਿਬ ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਆ ਤੇ ਇਹ ਫੀਮ ਵੇਚਣ ਦੇ ਆਦੀ ਨੇ ਤੇ ਹੁਣ ਵੀ ਜਿਹੜਾ ਫੀਮ ਲੈ ਕੇ ਆ ਰਹੇ ਆ ਤੇ ਇਹ ਜਿਹੜਾ ਮੰਗਲ ਸਿੰਘ ਨੇ ਇਹਨਾਂ ਨੂੰ ਨਾਕਾ ਲਾ ਕੇ ਉੱਥੇ ਕਾਬੂ ਕੀਤਾ ਤੇ ਕਾਬੂ ਕਰਨ ਤੇ ਇਦਾਂ ਦੇ ਕੋਲੋਂ 500 ਗ੍ਰਾਮ ਜਿਹੜੀ ਇਹ ਫੀਮ ਬਰਾਮਦ ਹੋਈ ਤੇ ਜਿਹੜਾ ਇੱਕ ਜਿਹੜਾ ਮੋਟਰਸਾਈਕਲ ਤੇ ਸਵਾਰ ਪਲਟੀਨਾ ਤੇ ਸਵਾਰ ਹੋ ਕੇ ਆਏ ਸੀ ਉਹ ਜਿਹੜਾ ਬਰਾਮਦ ਕੀਤਾ ਗਿਆ ਕਿੱਥੋਂ ਲੈ ਕੇ ਆਏ ਪਤਾ ਲੱਗਿਆ ਇਦੇ ਬਾਰੇ ਵਿੱਚ ਜਿਹੜਾ ਅੱਜ ਅਸੀਂ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰ ਰਹੇ ਹਾਂ ਉਸ ਤੋਂ ਬਾਅਦ ਰਿਮਾਂਡ ਲੈ ਕੇ ਫਿਰ ਪਤਾ ਕਰਾਂਗੇ ਕਿਥੋਂ ਲੈ ਕੇ ਆਏ ਤੇ ਕਿੱਥੇ ਦੇਣੀ ਸੀ ਇਹਨਾਂ ਦਾ ਕੀ ਰਿਸ਼ਤਾ ਸਰ ਆਪਸ ਦੇ ਵਿੱਚ ਇਹ ਤਿੰਨੇ ਹੀ ਦੋਸਤ ਨੇ ਇੱਕੋ ਪਿੰਡ ਦੇ ਰਹਿਣ ਵਾਲੇ ਇਹ ਵੀ ਵੈਰੀਫਾਈ ਕਰਤੇ ਪਏ ਆ ਹੁਣ ਕਿਸ ਤਰ੍ਹਾਂ ਦੀ ਫਰਦਰ ਕਾਰਵਾਈ ਕੀਤੀ ਜਾਉਂਦੀ ਹੈ ਹੁਣ ਤਾਂ ਜਿਹੜਾ ਅੱਜ ਮਤਲਬ ਇਹਨਾਂ ਦਾ ਰਿਮਾਂਡ ਲੈ ਕੇ ਤੇ ਇਹਨਾਂ ਤੋਂ ਕੁਝ-ਕੁਝ ਕਰਦੇ ਆ ਜੀ